ਬਹੁਤ ਬਹੁਤ ਸ਼ੁਕਰੀਆ ਨਗਰ ਨਿਗਮ ਦਾ ਵੀ ਤੁਸੀਂ ਸਾਨੂੰ ਕਾਲੇ ਰੰਗ ਦਾ ਪਾਣੀ ਦੇਖਣ ਦਾ ਵੀ ਮੌਕਾ ਦਿੱਤਾ। ਪਿੱਛੇ ਲੰਬੇ ਚੌੜੇ ਦਾਅਵੇ ਅਸੀਂ ਅਖਬਾਰਾਂ 'ਚ, ਮੀਡੀਆ ਦੇ ਵਿੱਚ ਦੇਖਦੇ ਪਏ ਸੀ ਕਿ ਬੜੀਆਂ ਆਫੀਸਰਸ ਦੀ ਮੀਟਿੰਗ ਹੋ ਰਹੀਆਂ ਨੇ ਵੀ ਬੁੱਢੇ ਦਰਿਆ ਦੇ ਉੱਤੇ ਟਾਸਕ ਫੋਰਸ ਬਣਾਈ ਹੋਈ ਆ। ਜਿਹੜੀ ਸਫਾਈ ਹੋ ਰਹੀ ਸੀ, ਪਹਿਲੀ ਬਾਰਿਸ਼ 'ਚ ਹੀ ਐਕਸਪੋਜ਼ ਹੋ ਗਈ ਆ। ਤੁਸੀਂ ਦੇਖ ਸਕਦੇ ਹੋ, ਬਾਰਿਸ਼ ਖਤਮ ਹੋਣ ਦੇ 4-5 ਘੰਟੇ ਬਾਅਦ ਵੀ ਪਾਣੀ ਭਰਿਆ ਹੋਇਆ ਔਰ ਪਾਣੀ ਦਾ ਰੰਗ ਦੇਖੋ ਕਾਲਾ। ਇਸੇ ਕਰਕੇ ਪਰਮਾਤਮਾ ਵੀ 2-4 ਘੰਟੇ ਤੋਂ ਵੱਧ ਬਾਰਿਸ਼ ਨਹੀਂ ਪਾਉਂਦਾ। ਅਗਰ ਉਹਨੇ ਵੀ ਇਹ ਧਾਰ ਲਿਆ ਕਿ ਇਹਨਾਂ ਨੂੰ ਚੈੱਕ ਕਰਨਾ, ਕੋਈ 2 ਕੁ ਦਿਨ ਬਾਰਿਸ਼ ਪਾਤੀ ਤੇ ਸਾਰੇ ਘੁੱਟਨਿਆਂ ਦੇ ਭਾਰ ਆ ਜਾਣਗੇ ਲੁਧਿਆਣੇ ਵਾਲੇ, ਕਾਲਾ ਹੀ ਕਾਲਾ ਪਾਣੀ। ਬਹੁਤ ਬਹੁਤ ਵਧਾਈਆਂ ਉਹ ਸਾਰੇ ਅਫਸਰਾਂ ਨੂੰ, ਉਹ ਸਾਰੇ ਸਟਾਫ ਨੂੰ, ਉਹ ਸਾਰੇ ਲੋਕਾਂ ਨੂੰ ਜਿਹੜੇ ਬੁੱਢੇ ਦਰਿਆ ਦੀ ਸਫਾਈ ਦੇ ਉੱਤੇ ਬਹੁਤ ਮਿਹਨਤ ਕਰ ਰਹੇ ਸੀ। ਨਮਸਕਾਰ ਜੀ, ਇਹ ਗਲੀ ਨੰਬਰ 6 ਬਸੰਤ ਨਗਰ, ਬੁੱਢੇ ਦਰਿਆ ਦੇ ਉੱਤੇ ਗਲੀ ਖਤਮ ਹੁੰਦੀ ਆ, ਉਹਦੇ ਨਾਲ ਨਾਲ ਜਿਹੜਾ ਮਿੰਨੀ ਹਾਈਵੇ ਹੈ ਉੱਥੇ ਜਾਂਦੀ ਆ। ਬਹੁਤ ਬਹੁਤ ਸ਼ੁਕਰੀਆ ਨਗਰ ਨਿਗਮ ਦਾ ਵੀ ਤੁਸੀਂ ਸਾਨੂੰ ਕਾਲੇ ਰੰਗ ਦਾ ਪਾਣੀ ਦੇਖਣ ਦਾ ਵੀ ਮੌਕਾ ਦਿੱਤਾ। ਕਈ ਸਾਲਾਂ 'ਚ ਅਸੀਂ ਕਾਲੇ ਰੰਗ ਦਾ ਪਾਣੀ ਨਹੀਂ ਦੇਖਿਆ ਸੀਗਾ, ਪਰ ਇਸ ਵਾਰੀ ਜਿਹੜੀ ਰਾਤ ਬਾਰਿਸ਼ ਹੋਈ ਆ 2-3 ਘੰਟੇ ਦੀ, ਪਿੱਛੇ ਲੰਬੇ ਚੌੜੇ ਦਾਅਵੇ ਅਸੀਂ ਅਖਬਾਰਾਂ 'ਚ, ਮੀਡੀਆ ਦੇ ਵਿੱਚ ਦੇਖਦੇ ਪਏ ਸੀ ਕਿ ਬੜੀਆਂ ਆਫੀਸਰਸ ਦੀ ਮੀਟਿੰਗ ਹੋ ਰਹੀਆਂ ਨੇ ਵੀ ਬੁੱਢੇ ਦਰਿਆ ਦੇ ਉੱਤੇ ਟਾਸਕ ਫੋਰਸ ਬਣਾਈ ਹੋਈ ਆ ਤੇ ਸਫਾਈ ਇਹਦੀ ਪੂਰੀ ਹੋ ਰਹੀ ਆ। ਇਹ ਜਿਹੜੀ ਸਫਾਈ ਹੋ ਰਹੀ ਸੀ, ਪਹਿਲੀ ਬਾਰਿਸ਼ 'ਚ ਹੀ ਐਕਸਪੋਜ਼ ਹੋ ਗਈ ਆ। ਤੁਸੀਂ ਦੇਖ ਸਕਦੇ ਹੋ, ਬਾਰਿਸ਼ ਖਤਮ ਹੋਣ ਦੇ 4-5 ਘੰਟੇ ਬਾਅਦ ਵੀ ਪਾਣੀ ਭਰਿਆ ਹੋਇਆ ਔਰ ਪਾਣੀ ਦਾ ਰੰਗ ਦੇਖੋ ਕਾਲਾ। ਇਹ ਤਾਂ ਸ਼ੁਕਰ ਹੈ ਪਰਮਾਤਮਾ ਦਾ, ਉਹਨੂੰ ਪਤਾ ਹੈ ਸਾਡੀ ਜਿਹੜੀ ਲੁਧਿਆਣਾ ਦੀ ਅਫਸਰਸ਼ਾਹੀ ਹੈ, ਸਾਡਾ ਜਿਹੜਾ ਮਕੈਨਿਜ਼ਮ ਹੈ ਲੁਧਿਆਣੇ ਦਾ ਬੁੱਢੇ ਦਰਿਆ ਦਾ, ਉਹ 100% ਫੇਲ ਹੈ, ਹਵਾ ਹਵਾਈ ਗੱਲਾਂ ਕਰਦੇ ਨੇ। ਇਸੇ ਕਰਕੇ ਪਰਮਾਤਮਾ ਵੀ 2-4 ਘੰਟੇ ਤੋਂ ਵੱਧ ਬਾਰਿਸ਼ ਨਹੀਂ ਪਾਉਂਦਾ। ਅਗਰ ਉਹਨੇ ਵੀ ਇਹ ਧਾਰ ਲਿਆ ਕਿ ਇਹਨਾਂ ਨੂੰ ਚੈੱਕ ਕਰਨਾ, ਕੋਈ 2 ਕੁ ਦਿਨ ਬਾਰਿਸ਼ ਪਾਤੀ ਤੇ ਸਾਰੇ ਘੁੱਟਨਿਆਂ ਦੇ ਭਾਰ ਆ ਜਾਣਗੇ ਲੁਧਿਆਣੇ ਵਾਲੇ, ਤੇ ਜਿਹੜੇ ਮਰਜ਼ੀ ਏਰੀਏ 'ਚ ਕੋਈ ਰਹਿੰਦਾ ਹੋਵੇ, ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਜਾਣਾ। ਇਹ ਤਾਂ ਪਰਮਾਤਮਾ ਤਰਸ ਖਾਂਦਾ ਲੁਧਿਆਣੇ ਵਾਲਿਆਂ ਤੇ, ਇਸ ਕਰਕੇ ਬਚਾਅ ਰੱਖਦਾ। ਤੁਸੀਂ ਇਹ ਦੇਖ ਲਓ, 2-3 ਘੰਟੇ ਦੀ ਬਾਰਿਸ਼ ਦਾ ਨਤੀਜਾ, ਕਾਲਾ ਹੀ ਕਾਲਾ ਪਾਣੀ। ਬਹੁਤ ਬਹੁਤ ਵਧਾਈਆਂ ਉਹ ਸਾਰੇ ਅਫਸਰਾਂ ਨੂੰ, ਉਹ ਸਾਰੇ ਸਟਾਫ ਨੂੰ, ਉਹ ਸਾਰੇ ਲੋਕਾਂ ਨੂੰ ਜਿਹੜੇ ਬੁੱਢੇ ਦਰਿਆ ਦੀ ਸਫਾਈ ਦੇ ਉੱਤੇ ਬਹੁਤ ਮਿਹਨਤ ਕਰ ਰਹੇ ਸੀ। ਤੁਹਾਡੀ ਮਿਹਨਤ ਇਹ ਸਾਫ਼-ਸਾਫ਼ ਨਜ਼ਰ ਆ ਰਹੀ ਹੈ। ਜੈ ਹਿੰਦ, ਜੈ ਭਾਰਤ।